ਕਿਸਮਤ ਉਹਨਾਂ ਦੀ ਹੀ ਬਦਲਦੀ ਹੈ ਜੋ ਖੁਦ ਨੂੰ ਬਦਲਣ ਦੀ ਹਿੰਮਤ ਰੱਖਦੇ ਹਨ। ਕਈ ਵਾਰ ਕਿਸਮਤ ਪਰਖਣ ਆਉਂਦੀ ਹੈ ਤੇ ਕਈ ਵਾਰ ਇਨਾਮ ਦੇਣ। ਧੀਰਜ ਦੋਵੇਂ ਹਾਲਾਤਾਂ ਵਿੱਚ ਜ਼ਰੂਰੀ ਹੈ। ਕਿਸਮਤ 'ਤੇ ਭਰੋਸਾ ਰੱਖੋ, ਪਰ ਉਸ ਨੂੰ ਮਿਹਨਤ ਨਾਲ ਮਿਲਾ ਕੇ ਚੱਲੋ, ਤਾਂ ਹੀ ਅਸਲੀ ਸਫਲਤਾ ਮਿਲਦੀ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ। ਅਤੇ ਅੱਜ ਮੈਂ ਬਣਾਏ ਆ ਮਖਾਨਾ ਚਾਟ। ਮਖਾਣੇ ਮੈਂ ਪਹਿਲਾਂ ਘਿਓ ਪਾਇਆ ਸੀ, ਉਸ ਤੋਂ ਬਾਅਦ ਮਖਾਣੇ ਪਾ ਤੇ ਫਿਰ ਨੂਣ, ਮਿਰਚ, ਹਲਦੀ ਪਾ ਕੇ ਅਤੇ ਉਹਨਾਂ ਨੂੰ ਨਮਕੀਨ ਜਿਹੇ ਬਣਾ ਲਏ ਸੀਗੇ ਅਤੇ ਚਾਹ ਦੇ ਨਾਲ ਖਾਣ ਨੂੰ ਬਣਾਏ ਹੈਗੇ। ਅਤੇ ਇਹ ਮੇਰੀ ਵੀਡੀਓ ਹੋ ਰਹੀ ਆ ਦੋ ਵਜੇ ਤੋਂ ਸ਼ੁਰੂ। ਦੋ ਵੱਜ ਗਏ ਸੀ ਦੁਪਹਿਰ ਦੇ। ਦੁਪਹਿਰੇ ਅਸੀਂ ਰੋਟੀ ਘੱਟ ਖਾਂਦੇ ਹੈਗੇ ਅਤੇ ਕੁਛ ਇੱਦਾਂ ਦੀ ਚੀਜ਼ ਵਗੈਰਾ ਖਾ ਬਣਾ ਕੇ ਖਾ ਲਈਦੀ ਹੈਗੀ। ਤਾਂ ਇੱਥੇ ਤੁਸੀਂ ਮੈਨੂੰ ਦੇਖ ਰਹੇ ਹੋਵੋਗੇ ਕਿ ਮੈਂ ਚੀਨੀ ਦੇ ਕੱਪ ਜਿਹੜੇ ਉਹਨਾਂ ਵਿੱਚ ਚਾਹ ਪਾ ਰਹੀ ਹਾਂ। ਪਹਿਲਾਂ ਮੈਂ ਇਹਨਾਂ ਨੂੰ ਬਹੁਤ ਟਾਈਮ ਸਾਂਭੀ ਰੱਖਿਆ ਹੈਗਾ, ਪਰ ਮੈਨੂੰ ਮੈਂ ਹੁਣ ਮੈਨੂੰ ਖੁਦ ਨੂੰ ਐਂ ਲੱਗਣ ਲੱਗ ਗਿਆ ਵੀ ਇਹ ਸਾਂਭੇ ਕਾਹਦੇ ਵਾਸਤੇ ਆ, ਜਦੋਂ ਖੁਦ ਨਹੀਂ ਇਹਨਾਂ ਵਿੱਚ ਬਹਿ ਕੇ ਪੀ ਸਕਦੇ ਗੇ। ਅਤੇ ਆਪਾਂ ਸੋਚਦੇ ਵੀ ਕੋਈ ਆਪਣੇ ਘਰੇ ਰਿਸ਼ਤੇਦਾਰ ਆਊਗਾ, ਹੈ ਨਾ, ਕੋਈ ਖਾਸ ਆਊਗਾ ਤਾਂ ਉਦੋਂ ਰੱਖਾਂਗੇ। ਕਿਉਂ ਆਪਾਂ ਆਪ ਲਈ ਖਾਸ ਨਹੀਂ ਹੈਗੇ ਗੇ? ਮੈਂ ਆਪਦੇ ਆਪ ਨੂੰ ਇਹ ਸੋਚਿਆ ਹੈਗਾ। ਤਾਂ ਆਪਦੇ ਆਪ ਨੂੰ ਖਾਸ ਸਮਝੋ, ਤਾਂ ਜੋ ਵੀ ਮਤਲਬ ਤੁਹਾਡੇ ਲਈ ਘਰੇ ਚੀਜ਼ ਪਈ ਆ, ਆਪਣੇ ਲਈ ਪਹਿਲਾਂ ਯੂਜ਼ ਕਰੋ, ਫਿਰ ਰਿਸ਼ਤੇਦਾਰਾਂ ਬਾਰੇ ਸੋਚੋ। ਤਾਂ ਮੈਂ ਇਹ ਸੋਚ ਕੇ ਜਿਹੜੇ ਕੱਪ ਪਏ ਸੀਗੇ ਉਹ ਮੈਂ ਲਾ ਲਿਆ। ਹੁਣ ਮੈਂ ਕਿਹਾ ਹੁਣ ਇਹ ਪਏ ਪਏ ਐਵੇਂ ਪਤਾ ਨਹੀਂ ਕਦੋਂ ਕੀ ਕੁਛ ਹੋਣਾ ਹੈਗਾ, ਅਤੇ ਆਪਦੇ ਜੋ ਮਨ ਦੀ ਇੱਛਾ ਉਹ ਪੂਰੀ ਕਰ ਲਿਆ ਕਰੋ। ਤਾਂ ਮੇਰੀ ਇੱਛਾ ਸੀਗੀ ਅਤੇ ਮੈਂ ਉਹ ਲਾ ਲਏ ਅੱਜ। ਅਤੇ ਜੀ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਪਲੀਜ਼ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ, ਅਤੇ ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤਾਂ ਪਹਿਲਾਂ ਮੈਂ ਮਖਾਨਾ ਚਾਟ ਬਣਾਈ ਸੀਗੀ ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਫੜਾਤੀ ਸੀ, ਉਹ ਚਾਹ ਦੇ ਨਾਲ ਖਾਣ ਲੱਗ ਗਏ ਸੀਗੇ। ਤਾਂ ਫਿਰ ਮੈਂ ਬਣਾ ਰਹੀ ਹਾਂ ਕਸਟਰਡ। ਤਾਂ ਕਸਟਰਡ ਮੈਂ ਪਹਿਲਾਂ ਥੋੜ੍ਹਾ ਜਿਹਾ ਦੁੱਧ, ਥੋੜ੍ਹੇ ਜਿਹੇ ਦੁੱਧ ਦਾ ਬਣਾਇਆ, ਮਤਲਬ ਅੱਧਾ ਕਿਲੋ ਦੁੱਧ ਦਾ, ਅਤੇ ਬਾਕੀ ਦੁੱਧ ਮੈਂ ਰੱਖ ਲਿਆ ਸੀਗਾ, ਸ਼ਾਮ ਨੂੰ ਰਿੜਕਣੇ ਵਿੱਚ ਪਾਇਆ ਜਾਊਗਾ, ਅਤੇ ਉਹ ਕੱਢ ਕੇ ਰੱਖ ਲਿਆ। ਤਾਂ ਹੁਣ ਮੈਂ ਕਸਟਰਡ ਦਾ ਅੱਜ ਨਵਾਂ ਡੱਬਾ ਹੀ ਖੋਲ੍ਹਿਆ ਹੈਗਾ, ਤਾਂ ਉਹ ਮੈਂ ਬਣਾਉਣ ਲੱਗ ਗਈ ਹਾਂ। ਪਹਿਲਾਂ ਦੁੱਧ ਨੂੰ ਗਰਮ ਕੀਤਾ ਹੈਗਾ, ਤਾਂ ਫਿਰ ਉਸ ਵਿੱਚ ਖੰਡ ਪਾ ਦਿੱਤੀ ਅਤੇ ਫਿਰ ਮੈਂ ਉਸ ਦੇ ਵਿੱਚ ਥੋੜ੍ਹਾ ਜਿਹਾ ਕੌਲੀ ਵਿੱਚ ਅਲੱਗ ਕਸਟਰਡ ਪਾਇਆ ਹੈਗਾ ਅਤੇ ਉਹਦੇ ਵਿੱਚ ਠੰਡਾ ਦੁੱਧ ਪਾ ਕੇ ਉਹਨੂੰ ਮਿਕਸ ਕੀਤਾ ਹੈਗਾ। ਥੋੜ੍ਹਾ ਜਿਹਾ ਮੈਥੋਂ ਦੁੱਧ ਪਾਸੇ ਡੁੱਲ੍ਹ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਮੇਰੀ ਪਹਿਲਾਂ ਮੈਂ ਸਾਫ਼ ਕੀਤੀ ਸੀਗੀ, ਆਪਦਾ ਕਾਊਂਟਰ ਸਾਫ਼ ਕੀਤਾ ਸੀ, ਕਿਚਨ ਕਾਊਂਟਰ, ਫਿਰ ਫਿਰ ਮੇਰੇ ਤੋਂ ਦੁੱਧ ਡੁੱਲ੍ਹ ਗਿਆ। ਤਾਂ ਮੈਂ ਇਹਨੂੰ ਪਹਿਲਾਂ ਬਾਅਦ 'ਚ ਮੈਂ ਪਾਤਾ ਸੀ ਹੌਲਾ ਹੌਲੀ ਹੌਲੀ ਨਾਲ ਜਿਹੜਾ ਮ ਮਤਲਬ ਪਾਈ ਗਈ ਅਤੇ ਹੌਲੀ ਹੌਲੀ ਹਿਲਾਈ ਗਈ। ਉਹਦੇ ਨਾਲ ਕੀ ਜਿਹੜੀਆਂ ਗੰਢਾਂ ਨਹੀਂ ਵੱਜਦੀਆਂ ਹੈਗੀਆਂ ਕਸਟਰਡ ਦੇ ਵਿੱਚ।
ਮੈਂ ਇੱਕ ਚਮਚ ਪਾ ਕੇ ਅੱਧਾ ਕਿੱਲੋ ਦੁੱਧ ਦੇ ਵਿੱਚ ਅੱਧ ਇੱਕ ਇੱਕ ਚਮਚ ਹੀ ਪਾਇਆ ਅਤੇ ਉਹਦੇ ਨਾਲ ਵਧੀਆ ਵਧੀਆ ਬਣ ਜੂਗਾ। ਅਤੇ ਹੁਣ ਮੈਂ ਇਹਦੇ ਵਿੱਚ ਬਦਾਮ ਮੇਰੇ ਭਿਉਂਤੇ ਪਏ ਸੀਗੇ ਅਤੇ ਉਹ ਕੱਟ ਕੇ ਪਾਤੇ ਹੈਗੇ ਅਤੇ ਹੁਣ ਮੈਂ ਇਹਨੂੰ ਠੰਡਾ ਹੋਣ ਲਈ ਰੱਖ ਦਊਂਗੀ। ਜਦੋਂ ਇਹ ਠੰਡਾ ਹੋ ਗਿਆ, ਉਦੋਂ ਮੈਂ ਇਹਨੂੰ ਫਰਿੱਜ 'ਚ ਲਾਉਂਗੀ ਅਤੇ ਉਦੋਂ ਤੱਕ ਮੈਂ ਬਾਕੀ ਜਿਹੜਾ ਮੇਰਾ ਕੰਮ ਆ ਉਹ ਨਿਬੇੜਦੀ। ਅਤੇ ਮੇਰੇ ਕੋਲ ਪਿਆ ਸੀ ਇੱਥੇ ਕੇਸਰ ਅਤੇ ਵਿੱਚ ਮੈਂ ਉਹ ਪਾ ਦਿੱਤਾ ਹੈਗਾ ਅਤੇ ਇਹਨੂੰ ਮੈਂ ਠੰਡਾ ਹੋਣ ਲਈ ਰੱਖ ਦਿੱਤਾ। ਅਤੇ ਫਿਰ ਅੱਜ ਅਸੀਂ ਮਾਂ ਪੁੱਤਾਂ ਨੇ ਦੋਨਾਂ ਨੇ ਧਾਰਾਂ ਚੋਈਆਂ ਹੈਗੀਆਂ। ਮੇਰਾ ਬੇਟਾ ਅੱਜ ਮੇਰੇ ਨਾਲ ਚਵਾ ਰਿਹਾ ਸੀ ਅਤੇ ਜਿਹੜੀਆਂ ਤਾਂ ਹੈਲਦੀਆਂ ਸੀ ਗਾਂਆਂ, ਉਹਨਾਂ 'ਤੇ ਤਾਂ ਮੈਂ ਲਾਈ ਮਸ਼ੀਨ ਅਤੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਠੀਕ ਸੀਗੀਆਂ, ਨਹੀਂ ਹੈਲਦੀਆਂ ਸੀਗੀਆਂ, ਅਤੇ ਉਹਨਾਂ 'ਤੇ ਫਿਰ ਇਹਨੇ ਲਾਈ ਮਸ਼ੀਨ ਅੱਜ। ਵੈਸੇ ਇਹਨੂੰ ਆਉਂਦੀ ਆ ਲਾਉਣੀ ਅਤੇ ਮੇ ਵੀਰ ਕੇ ਲੱਗਦਾ ਹੁੰਦਾ ਲਾਉਣ। ਮੈਂ ਤਾਂ ਵੈਸੇ ਕਹਿੰਦੀ ਹੁੰਦੀ ਹਾਂ ਵੀ ਤੂੰ ਨਾ ਹਜੇ ਇਹਦੇ ਕੰਮਾਂ 'ਚ ਪੈ, ਅਤੇ ਪਰ ਫਿਰ ਵੀ ਚਲੋ ਬੱਚਾ ਜਿੱਧਰ ਨੂੰ ਧਿਆਨ ਦਿੰਦਾ ਹੈਗਾ ਹੈ ਨਾ, ਕੰਮ ਦੇ ਨਾਲ ਮੇਰੇ ਇਹਨੇ ਕਰਾਇਆ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈਗੀ ਵੀ ਜਦੋਂ ਇਹ ਮੇਰੇ ਨਾਲ ਕਰਾਉਂਦਾ ਹੁੰਦਾ ਹੈਲਪ। ਤਾਂ ਹੁਣ ਅਸੀਂ ਇੱਕ ਦੋ ਤਿੰਨ ਗਾਂਆਂ ਚੋ ਲਈਆਂ ਸੀਗੀਆਂ ਅਤੇ ਫਿਰ ਅਸੀਂ ਦੋਨੇ ਮਾਂ ਪੁੱਤਾਂ ਨੇ ਚੱਕ ਕੇ ਦੁੱਧ ਜਿਹੜਾ ਉਹ ਡਰੰਮ 'ਚ ਲੱਦਿਆ ਹੈਗਾ। ਥੋੜ੍ਹੀ ਜਿਹੀ ਭਾਰੀ ਹੋ ਗਈ ਸੀਗੀ ਡਰੰਮੀ ਜਿਹੜੀ ਮੈਂ ਚੱਕ ਕੇ ਲੈ ਕੇ ਗਿਆ ਸੀ ਦੁੱਧ ਦੀ। ਅਤੇ ਫਿਰ ਅਸੀਂ ਦੂਜੀ ਗਾਂ ਚੋਣ ਲੱਗ ਗਏ ਸੀਗੇ। ਇਹਨੇ ਦੂਜੀ ਗਾਂ 'ਤੇ ਲਾਈ ਸੀਗੀ ਮਸ਼ੀਨ। ਅਤੇ ਫਿਰ ਕੁਛ ਕੁ ਜਿਹੜਾ ਗੋਹਾ ਖਿੱਚਣ ਵਾਲਾ ਪਿਆ ਸੀਗਾ ਅਤੇ ਮੈਂ ਕਿਹਾ ਉਹ ਖਿੱਚ ਦਿੰਦੀ ਹੈਗੀ। ਅਤੇ ਬਸ ਹੁਣ ਅਸੀਂ ਇੱਥੇ ਗਾਂਆਂ ਚੋਵਾਂਗੇ ਅਤੇ ਉਸ ਤੋਂ ਬਾਅਦ ਮੈਂ ਰੋਟੀ ਬਣਾਉਣੀ ਹੈਗੀ। ਮੈਂ ਆਟਾ ਗੁੰਨ ਕੇ ਰੱਖਿਆ ਹੀ ਹੈਗੀ ਅਤੇ ਗਾਂਆਂ ਚੋਣ ਲੱਗ ਗਏ ਸੀਗੇ ਅਤੇ ਫਿਰ ਮੈਂ ਕਿਹਾ ਚਲੋ ਮੈਂ ਜਾ ਕੇ ਰੋਟੀ ਬਣਾਉਂਗੀ। ਅਤੇ ਸਬਜ਼ੀ ਅੱਜ ਮੈਂ ਸਵੇਰੇ ਬਣਾ ਲਈ ਸੀਗੀ, ਆਲੂ ਪਿਆਜ਼ ਦੀ ਸਬਜ਼ੀ ਬਣਾਈ ਸੀਗੀ ਤਰੀ ਵਾਲੀ। ਅਤੇ ਹੁਣ ਵੈਸੇ ਹੋਰ ਦਾਲਾਂ ਸਬਜ਼ੀਆਂ ਜਿਹੀਆਂ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ ਗਾ ਅਤੇ ਬਸ ਇਹੀ ਹੁੰਦਾ ਗਾ ਵੀ ਆਹੀ ਕੁਛ ਜਿਹਾ ਬਸ ਚੱਲਦਾ ਹੈਗਾ। ਹੁਣ ਹਰੀਆਂ ਸਬਜ਼ੀਆਂ ਵੀ ਘੱਟ ਖਾਣ ਨੂੰ ਜੀਅ ਕਰਦਾ ਹੈਗਾ। ਐਂ ਡਰ ਜਿਹਾ ਲੱਗਦਾ ਰਹਿੰਦਾ ਵੀ ਬਾਜ਼ਾਰ ਵਾਲੀਆਂ ਸਬਜ਼ੀਆਂ ਦੇ ਵਿੱਚ ਕੁਛ ਰੇਹ ਸਪਰੇਅ ਜਿਹੀ ਹੋਊਗੀ ਅਤੇ ਉਹ ਤਾਂ ਨਾ ਹੀ ਉਹ ਕਰੀਏ। ਅਤੇ ਵੈਸੇ ਤਾਂ ਆਹ ਗਾਂ ਸਾਡੀ ਹੈਲਦੀ ਨਹੀਂ ਹੈਗੀ ਅਤੇ ਫਿਰ ਵੀ ਮੈਂ ਮੂਹਰੇ ਬਹਿ ਗਈ ਅਤੇ ਇਹਨੇ ਮਸ਼ੀਨ ਲਾਤੀ ਸੀ ਗੁਰਸ਼ਾਨ ਨੇ ਅਤੇ ਇਹ ਤਾਂ ਇਹ ਚੋਣ ਲੱਗ ਗਿਆ ਇਹਨੂੰ। ਵੈਸੇ ਇਹ ਸੁੱਖ ਹੋ ਗਿਆ ਮਸ਼ੀਨ ਦਾ ਹੁਣ ਵੀ ਇਹ ਆ ਵੀ ਬੱਚਾ ਵੀ ਲਾ ਸਕਦਾ ਇਹਨੂੰ। ਅਤੇ ਬਸ ਹੁਣ ਇਹ ਮਸ਼ੀਨ ਇਹਨੇ ਲਾਤੀ, ਇਹ ਚੋਈ ਜਾਊਗੀ ਧਾਰ ਅਤੇ ਫਿਰ ਮੈਂ ਜਾਊਂਗੀ ਆਪਦਾ ਕਿਚਨ ਦੇ ਵਿੱਚ। ਬਾਹਰਲੀ ਰਸੋਈ 'ਚ ਰੋਟੀ ਤਾਂ ਮੈਂ ਜਿਹੜਾ ਗੋਬਰ ਗੈਸ 'ਤੇ ਉੱਥੇ ਹੀ ਲਾਉਣੀ ਹੁੰਦੀ ਹੈਗੀ ਅਤੇ ਉਹਦੇ 'ਤੇ ਵਧੀਆ ਵੀ ਰੋਟੀ ਲੈ ਜਾਂਦੀ ਹੈਗੀ। ਅਤੇ ਚਲੋ ਜੀ, ਇਹਨੇ ਇੱਕ ਗਾਂ ਇਹ ਵੀ ਚੋਤੀ ਸੀ, ਬਸ ਹੁਣ ਇੱਕ ਗਾਂ ਰਹਿ ਗਈ, ਉਹਦੇ 'ਤੇ ਮਸ਼ੀਨ ਲਾ ਦਾਂਗੇ ਅਸੀਂ। ਅਤੇ ਫਿਰ ਮੈਂ ਰੋਟੀ ਰੂਟੀ ਬਣਾ ਕੇ ਅਤੇ ਅਸੀਂ ਖਾ ਖੂ ਲਈ ਸੀਗੀ ਅਤੇ ਫਿਰ ਮੈਂ ਜਿਹੜਾ ਕਸਟਰਡ ਪਿਆ ਸੀ ਉਹ ਫਰਿੱਜ 'ਚ ਲਾ ਗਈ ਸੀ ਵਿੱਚ ਦੀ ਅਤੇ ਉਹਨੂੰ ਮੈਂ ਠੰਡਾ ਕਰ ਲਿਆ ਹੈਗਾ ਅਤੇ ਫਿਰ ਮੈਂ ਉਹਦੇ ਵਿੱਚ ਉਹਨੂੰ ਫਰਿੱਜ 'ਚ ਲਾਇਆ ਸੀ, ਬਾਹਰ ਕੱਢਿਆ ਅਤੇ ਉਹਦੇ ਵਿੱਚ ਪਾਤਾ ਮੈਂ ਸਿ ਸੇਬ ਕੱਟ ਕੇ ਅਤੇ ਹੁਣ ਮੈਂ ਉਹਨੂੰ ਗਲਾਸਾਂ ਵਿੱਚ ਪਾਊਂਗੀ।
ਮਤਲਬ ਜਿਹੜੀ ਚੀਜ਼ ਖਾਣ ਨੂੰ ਜੀਅ ਕਰਦਾ ਹੁੰਦਾ, ਉਹ ਵੀ ਬਣਾ ਕੇ ਖਾ ਲਿਆ ਕਰੋ। ਮੈਂ ਤਾਂ ਇਹੀ ਕਹੂੰਗੀ ਵੀ ਐਵੇਂ ਆ ਕਿਰਸ ਜਿਹੀ ਨਾ ਕਰੀ ਜਾਇਆ ਕਰੋ ਵੀ ਕੱਲ੍ਹ ਨੂੰ ਬਣਾਵਾਂਗੇ, ਐਂ ਕਰਾਂਗੇ। ਬਸ ਜੋ ਮਨ ਦੇ ਵਿੱਚ ਤੁਹਾਡੇ ਆਉਂਦਾ ਏ, ਉਹਨੂੰ ਬਸ ਕਰਨ ਦੀ ਕਰਿਆ ਕਰੋ ਅਤੇ ਬਸ ਆਪਦੇ ਲਈ ਆਪਦਾ ਟਾਈਮ ਕੱਢੋ, ਆਪਣੇ ਬੱਚਿਆਂ ਲਈ ਕੱਢੋ, ਆਪਦੇ ਪਰਿਵਾਰ ਲਈ ਕੱਢੋ, ਤਾਂ ਬਹੁਤ ਹੀ ਵਧੀਆ ਲੱਗਦਾ ਹੈਗਾ। ਨਾਲੇ ਆਪ ਨੂੰ ਆਪ ਮਤਲਬ ਖਾਓ ਚੀਜ਼ ਅਤੇ ਨਾਲੇ ਬੱਚਿਆਂ ਨੂੰ ਬਣਾ ਕੇ ਖਵਾਓ। ਅਤੇ ਆਹ ਦੇਖੋ, ਮੈਂ ਗਲਾਸਾਂ ਦੇ ਵਿੱਚ ਪਾ ਲਿਆ ਸੀਗੇ ਕਸਟਰਡ ਅਤੇ ਮੇਰੇ ਕੋਲ ਬਸ ਇਕੱਲਾ ਫਰੂਟ ਹੀ ਸੀਗਾ, ਸੇਬ ਹੀ ਸੀਗਾ ਅਤੇ ਮੈਂ ਉਹ ਕੱਟ ਕੇ ਪਾਇਆ ਫਿਰ। ਅਤੇ ਕੁਛ ਕੁ ਜਿਹੜੇ ਬਦਾਮ ਮੈਂ ਹੋਰ ਮੈਂ ਵਿੱਚ ਗਲਾਸਾਂ ਦੇ ਪਾ ਦੂੰਗੀ ਅਤੇ ਫਿਰ ਅਸੀਂ ਆਰਾਮ ਨਾਲ ਬੈਠ ਕੇ ਖਾਵਾਂਗੇ ਕਸਟਰਡ। ਅਤੇ ਉਮੀਦ ਕਰਦੀ ਵੀ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆ ਰਹੀਆਂ ਹੋਣਗੀਆਂ। ਪਸੰਦ ਅੱਜ ਦੀ ਵੀਡੀਓ ਮੈਨੂੰ ਪਸੰਦ ਆਈ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ। ਅਤੇ ਬਸ ਹੁਣ ਮੈਂ ਆ ਬਦਾਮ ਜਿਹੜੇ ਕੱਟੇ ਹੈਗੇ, ਥੋੜ੍ਹੇ ਮਤਲਬ ਕੱਟ ਕੱਟ ਕੇ ਪਾ ਰਹੀ ਹੈਗੀ ਵਿੱਚ। ਅਤੇ ਫਿਰ ਇਹ ਤੁਹਾਡੇ ਮੇਰੇ ਹਸਬੈਂਡ ਇਹਨਾਂ 'ਤੇ ਬੱਚਿਆਂ ਨੂੰ ਉਹਨਾਂ ਨੂੰ ਪੜ੍ਹਾ ਰਹੇ ਸੀਗੇ, ਬੈਠੇ ਹੈਗੇ ਅੰਦਰ। ਇੱਥੇ ਅਸੀਂ ਰੋਟੀ ਰੂਟੀ ਖਾ ਲਈ ਸੀ, ਮੈਂ ਭਾਂਡੇ ਭੂੰਡੇ ਦੂਜੇ ਚੱਕਤੇ ਸੀਗੇ ਰੋਟੀ ਵਾਲੇ। ਅਤੇ ਫਿਰ ਮੈਂ ਕਿਹਾ ਜਦੋਂ ਐਨ ਅਸੀਂ ਸੌਣਾ ਸੀਗਾ, ਅੱਜ ਇਹਨਾਂ ਨੇ ਦੁੱਧ ਕਹਿੰਦੇ ਦੁੱਧ ਨਹੀਂ ਪੀਣਾ ਹੈਗਾ, ਮੈਂ ਕਿਹਾ ਕਸਟਰਡ ਬਣਾਇਆ ਅਤੇ ਅੱਜ ਕਸਟਰਡ ਖਾਵਾਂਗੇ। ਅਤੇ ਬਸ ਫਿਰ ਮੈਂ ਹੁਣ ਇਹਨਾਂ ਵਾਸਤੇ ਪਾ ਕੇ ਲੈ ਕੇ ਜਾਊਂਗੀ, ਵਧੀਆ ਮੌਜ ਨਾਲ ਅਸੀਂ ਬਹਿ ਕੇ ਖਾਵਾਂਗੇ, ਇੰਜੋਏ ਕਰਾਂਗੇ। ਅਤੇ ਬਾਕੀ ਜਿਹੜਾ ਬਿਆਸ ਬਚ ਗਿਆ ਸੀ, ਉਹ ਮੈਂ ਫਰਿੱਜ 'ਚ ਲਾ ਤਾ ਅਤੇ ਪਰ ਮੈਥੋਂ ਫੇਰ ਇਹਨਾਂ ਨੇ ਮੰਗ ਲਿਆ ਸੀਗਾ, ਮੈਂ ਫੇਰ ਲੈ ਗਈ ਸੀਗੀ, ਕਹਿੰਦੇ ਕਿ ਹੋਰ ਲੈ ਕੇ ਆ। ਅਤੇ ਕਸਟਰਡ ਸਵਾਦ ਬਣਿਆ ਸੀਗਾ, ਕਿਉਂਕਿ ਜਦੋਂ ਆਪਾਂ ਡੇਲੀ ਨਾਲੋਂ ਕੁਛ ਚੀਜ਼ ਵੱਖਰੀ ਜਿਹੀ ਬਣਾਉਂਦੇ, ਉਹ ਸਵਾਦ ਲੱਗਦੀ ਹੁੰਦੀ ਹੈ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਤਾਂ ਪਲੀਜ਼ ਪਸੰਦ ਆਈ ਹੈ ਤਾਂ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ। ਧੰਨਵਾਦ ਵੀਡੀਓ ਦੇਖਣ।